ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Dev Nursery Jalalabad Facebook page ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ। ਤੇ ਅੱਜ ਗੱਲ ਆਪਾਂ ਕਰਨੀ ਹੈ ਲੀਚੀ ਦੇ ਬੂਟੇ ਬਾਰੇ। ਲੀਚੀ ਦੇ ਬੂਟੇ ਇਹ ਵੀ ਜਿਵੇਂ ਆਪਣੇ ਕੋਲ ਸੇਬ ਦੇ ਬੂਟੇ ਆ, ਤੇ ਉਵੇਂ ਆਪਣੇ ਕੋਲ ਇਹ ਲੀਚੀ ਦੇ ਬੂਟੇ ਆ। ਦੇਖ ਸਕਦੇ ਹੋ ਕਿੰਨੇ ਹੈਲਦੀ ਬੂਟੇ ਆ। ਇਹ ਮਦਰ ਪਲਾਂਟ ਹੈ ਜਿਨ੍ਹਾਂ ਨੂੰ ਪਿਛਲੀ ਵਾਰ ਵੀ ਫਰੂਟ ਆਇਆ ਸੀਗਾ ਤੇ ਅੱਜ ਇਹਨਾਂ ਨੂੰ ਫੰਗੀਸਾਈਡ ਪਾਇਆ। ਦਿਖਾਈ ਥੱਲੇ, ਅੱਜ ਫੰਗੀਸਾਈਡ ਵੀ ਪਾਤਾ ਕਿਉਂਕਿ ਫੰਗੀਸਾਈਡ ਬਹੁਤ ਜ਼ਰੂਰੀ ਹੈ ਇਹਨਾਂ ਬੂਟਿਆਂ ਦੇ ਵਾਸਤੇ, ਨਹੀਂ ਤਾਂ ਇਹ ਜਿਹੜੇ ਬੂਟੇ ਆ ਬਸ ਇਹ ਫੰਗਸ ਦੇ ਨਾਲ ਹੀ ਖਰਾਬ ਹੋ ਜਾਂਦੇ ਆ। ਤੇ ਫੰਗੀਸਾਈਡ ਦੇ ਵਿੱਚ ਰਿਡੋਮਿਲ ਗੋਲਡ ਪਾ ਸਕਦੇ ਹੋ ਤੁਸੀਂ, ਬਹੁਤ ਬੈਟਰ ਰਿਜ਼ਲਟ ਨੇ। ਵੀਟਾਵੈਕਸ ਪਾਵਰ ਵੀ ਪਾ ਸਕਦੇ ਹੋ। ਡੋਜ਼ ਇਹਦੀ ਹੈ ਜੀ ਤਿੰਨ ਤੋਂ ਪੰਜ ਗ੍ਰਾਮ ਵੱਡੇ ਬੂਟੇ ਨੂੰ ਆਪਾਂ ਪਾ ਸਕਦੇ ਹਾਂ, ਜਿੱਡਾ ਬੂਟਾ ਮੇਰੇ ਕੋਲ। ਜੇ ਇਦੋਂ ਵੀ ਵੱਡਾ ਬੂਟਾ ਫੁੱਲ ਸਾਈਜ਼ ਹੈ, ਕਾਫੀ ਸਾਲ ਹੋ ਗਏ ਫਰੂਟ ਦਿੰਦੇ ਨੂੰ, ਤਾਂ ਉਹਨਾਂ ਨੂੰ ਆਪਾਂ ਪੰਜ ਤੋਂ ਸੱਤ ਐਮ ਐਲ ਤੱਕ ਡੋਜ਼ ਵਧਾ ਸਕਦੇ ਹਾਂ, ਬਹੁਤ ਹੁੰਦੀ ਹੈ। ਔਰ ਤਕਰੀਬਨ ਇੱਕ ਤੋਂ ਲੈ ਕੇ ਦੋ ਗ੍ਰਾਮ ਤੱਕ ਆਪਾਂ ਇਹਨਾਂ ਦੀ ਸਪਰੇਅ ਕਰ ਸਕਦੇ ਹਾਂ ਪਰ ਲੀਟਰ ਪਾਣੀ 'ਚ। ਤੇ ਇਹ ਹੁਣ ਲੀਚੀ ਦੀ ਗੱਲ ਕਰਦੇ ਹਾਂ, ਇਹ ਹੌਟ ਕਲਾਈਮੇਟ ਬੂਟੇ ਆ, ਨਹੀਂ ਤਾਂ ਲੀਚੀ ਇੱਥੇ ਮੱਚ ਜਾਂਦੀ ਆਪਣੇ, ਹੁੰਦੀ ਨਹੀਂ, ਗਰਮੀ 'ਚ ਖਰਾਬ ਹੋ ਜਾਂਦੀ ਹੈ। ਤਾਂ ਇਹਨਾਂ ਨੂੰ ਪਿਛਲੇ ਸਾਲ ਵੀ ਬੜੀ ਜ਼ਿਆਦਾ ਜਿਹੜੀ ਹੈ ਲੀਚੀ ਇੱਥੇ ਲੱਗੀ ਸੀ ਗੁੱਛਿਆਂ ਦੇ ਨਾਲ, ਇਸ ਵਾਰੀ ਵੀ ਕਾਫੀ ਇਹਨੂੰ ਫਰੂਟ ਆਉਣਾ ਹੈ। ਦੇਖੋ ਫੁਟਾਰ ਚੱਕ ਰਹੀ ਹੈ ਬਹੁਤ ਜ਼ਿਆਦਾ, ਆ ਦੇਖੋ ਫੁਟਾਰ ਹੀ ਹੈ ਸਾਰਾ। ਤੇ ਇਹਨੂੰ ਇੱਕ ਸਪਰੇਅ ਹੁਣ ਹੋਰ ਕਰਨੀ ਹੈ ਫੰਗੀਸਾਈਡ ਦੀ। ਤੇ ਜਿਹੜੇ ਘਰ 'ਚ ਬੂਟੇ ਲੱਗੇ ਆ ਉਹਨਾਂ ਨੂੰ ਹੁਣ ਜਿਹੜੀ ਦਵਾਈ ਪਾਉਣ ਦਾ ਵੀ ਟਾਈਮ ਸਹੀ ਹੈ, ਉਹ ਵੀ ਆਪਣੇ ਕੋਲ ਮਿਕਸਚਰ ਤਿਆਰ ਹੈ, ਉਹ ਤੁਸੀਂ ਲਿਜਾ ਸਕਦੇ ਹੋ। ਔਰ ਜਿਹੜੀ ਹੁਣ ਨਵੰਬਰ ਦਸੰਬਰ 'ਚ ਪੈਣੀ ਹੈ ਨਾ ਜੀ, ਕੋਈ ਵੀ ਆਪਾਂ ਤੱਤ ਪਾਉਣਾ ਹੈ, ਉਹਦੇ ਬੜੇ ਕਾਰਗਰ ਜਿਹੜੇ ਰਿਜ਼ਲਟ ਹੋਣਗੇ। ਔਰ ਤੁਸੀਂ ਫਿਰ ਬਾਅਦ ਦੇ ਵਿੱਚ ਕਹਿੰਦੇ ਹੋ ਜਦੋਂ ਕੋਰਾ ਪਾਊਗਾ, ਬੂਟੇ ਜਿਹੜੇ ਮਰਨਗੇ, ਫਿਰ ਤੁਸੀਂ ਸਾਨੂੰ ਕਹਿਣਾ ਵੀ ਇਹ ਬੜੇ ਵਧੀਆ ਸੀਗੇ, ਪਰ ਉਦੋਂ ਫੰਗੀਸਾਈਡ ਜਿਹੜਾ ਮੌਕੇ ਤੇ ਅਸਰ ਨਹੀਂ ਕਰੂਗਾ, ਓਨੇ ਚਿਰ ਨੂੰ ਫੰਗਸ ਇਹਨਾਂ ਨੂੰ ਖਾ ਚੁੱਕੀ ਹੋਊਗੀ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇੱਕ ਤਾਂ ਜਿਹੜੇ ਲੀਚੀ ਦੇ ਬੂਟੇ ਹੈ ਜਾਂ ਸੇਬ ਦੇ ਬੂਟੇ ਹੈ, ਉਹ ਤੁਸੀਂ ਜਿਹੜੇ ਹੌਟ ਕਲਾਈਮੇਟ ਵਾਲੇ ਲਾਓ, ਜਿਹੜੇ ਗਰਮੀ 'ਚ ਕਾਮਯਾਬ ਨੇ। ਐਦਾਂ ਨਾ ਨਰਸਰੀਆਂ 'ਚੋਂ ਲੈ ਲੈ ਕੇ ਲਾਈ ਜਾਓ, ਬਾਅਦ 'ਚ ਫਿਰ ਪਛਤਾਉਣਾ ਪੈ ਸਕਦਾ ਹੈ। ਆਹ ਸਾਰੇ ਅੰਬ ਦੇ ਮਦਰ ਪਲਾਂਟ ਪਏ ਹੈ, ਦੇਖੋ ਕਿੰਨੇ ਕਿੰਨੇ ਮੁੱਢ ਇਹਨਾਂ ਦੇ ਬਣ ਚੁੱਕੇ ਹੈ। ਤੇ ਇਹ ਵੀ ਆਪਣੇ ਕੋਲ ਅਵੇਲੇਬਲ ਹੈ, ਇਹ ਵੀ ਤੁਹਾਨੂੰ ਇਹ ਹੁਣ ਸੇਲ ਕਰ ਰਹੇ ਅੱਜ, ਜਿਵੇਂ ਤਰਨ ਤਾਰਨ ਸਾਹਿਬ ਭੇਜੇ ਦਸ ਬੂਟੇ, ਇਹਨਾਂ ਚੋਂ ਵੱਡੇ ਬੂਟੇ ਵੀ ਆਪਣੇ ਕੋਲ ਅਵੇਲੇਬਲ ਰਹਿੰਦੇ ਹੀ ਹੈ। ਸੋ ਹਰ ਤਰ੍ਹਾਂ ਦਾ ਬੂਟਾ ਆਪਣੇ ਕੋਲ ਅਵੇਲੇਬਲ ਹੈ, ਟਾਈਮ ਦਾ ਕੋਈ ਚੱਕਰ ਨਹੀਂ। ਜੇ ਉੱਤੋਂ ਥੋੜੀ ਹੁਣ ਗਰੋਥ ਘੱਟ ਕਰੂਗੀ ਤੇ ਜੜ੍ਹ ਚੱਲਦੀ ਰਹੂਗੀ। ਜਨਵਰੀ ਫਰਵਰੀ ਦੇ ਵਿੱਚ ਬੜਾ ਬੇਸ਼ੁਮਾਰ ਇਹਨਾਂ ਨੇ ਫੁਟਾਰ ਚੱਕਣਾ ਤੇ ਉਦੋਂ ਆਪਾਂ ਫਿਰ ਇਹਨਾਂ ਨੂੰ ਜਿਹੜਾ ਅੱਗੇ ਗਰਮੀ ਵੀ ਆ ਜਾਂਦੀ ਹੈ ਤੇ ਜਿਹੜਾ ਬੂਟਾ ਉਦੋਂ ਲੱਗੂਗਾ ਉਹਦਾ ਥੋੜਾ ਜਿਹਾ ਨਾਲ ਕਾਫੀ ਸਾਰਾ ਫਰਕ ਰਹੂਗਾ, ਪਰ ਜਿਹੜਾ ਹੁਣ ਲੱਗ ਗਿਆ ਉਹਦਾ ਬੜਾ ਜ਼ਬਰਦਸਤ ਵਿਕਾਰ ਹੋਣਾ। ਇਸ ਕਰਕੇ ਮੈਂ ਕੋਈ ਨਾ ਕੋਈ ਬੂਟੇ ਤੇ ਤੁਹਾਡੇ ਨਾਲ ਜਿਹੜੀ ਵੀਡੀਓਜ਼ ਹੈ ਉਹ ਸਾਂਝੀ ਕਰਦਾ ਰਹਿੰਦਾ। ਸੋ ਇਸ ਕਰਕੇ ਆਓ Dev Greenland nursery Jalalabad ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਤੁਸੀਂ ਆ ਸਕਦੇ ਹੋ ਤੇ ਤੁਹਾਨੂੰ ਹਰੇਕ ਤਰ੍ਹਾਂ ਦਾ ਇੱਥੇ ਇਨਡੋਰ, ਆਊਟਡੋਰ ਗਮਲੇ ਵਗੈਰਾ ਤੇ ਫਰੂਟ ਪਲਾਂਟ ਤਾਂ ਫਿਰ ਆਪਣੇ ਕੋਲ ਹੈ ਹੀ ਬਾ ਕਮਾਲ। ਤੇ ਇੱਕ ਆਪਾਂ ਵੱਡੇ ਸੇਬਾਂ ਦੀ ਵੀ ਅੱਜ ਜਿਹੜੀ ਹੈ ਉਹ ਵੀਡੀਓ ਅਪਲੋਡ ਕਰਨੀ ਹੈ। ਸੋ ਜਾਣਕਾਰੀਆਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਨਵੀਂ ਅਪਡੇਟ ਨਾਲ ਫਿਰ ਆਪਾਂ ਮਿਲਦੇ ਹਾਂ। ਤੇ ਅੱਜ ਸੀਗਾ ਲੀਚੀ ਦੇ ਬੂਟੇ ਤੇ ਆਪਾਂ ਤੁਹਾਨੂੰ ਇਹ ਵੀਡੀਓ ਪਾਈ ਹੈ ਤੇ ਆਪਾਂ ਅਗਲਾ ਨਵੇਂ ਬੂਟੇ ਦਾ ਜਿਹੜਾ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ, ਜੁੜੇ ਰਹੋ Dev Nursery Jalalabad ਪੇਜ ਦੇ ਨਾਲ। ਧੰਨਵਾਦ।